ਕਿਸਾਨਾਂ ਨੇ ਇਹੀ ਭਰੋਸਾ ਕੀਤਾ ਵੀ ਸਰਕਾਰ ਨੇ ਸਾਡੀ ਮਦਦ ਨਹੀਂ ਕੀਤੀ ਜੀ, ਸਾਨੂੰ ਅਚਨਚੇਤ ਉੱਥੋਂ ਬਾਰਡਰਾਂ ਤੋਂ ਉਠਾਤਾ। ਬਟ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਵੀ ਜਿਹੜਾ ਉੱਥੋਂ ਤੱਕ ਪਹੁੰਚੇ ਸੀ, ਉਹ ਵੀ ਤਾਂ ਸਰਕਾਰ ਕਰਕੇ ਹੀ ਪਹੁੰਚੇ ਸੀ, ਸਰਕਾਰ ਨੇ ਮਦਦ ਕੀਤੀ ਸੀ ਤੇ ਗਾਂਹ ਜਾ ਕੇ ਰੋਕਿਆ ਤਾਂ ਹਰਿਆਣੇ ਵਾਲਿਆਂ ਨੇ ਸੀ। ਹੁਣ ਰੱਬ ਜਾਣੇ, ਕੁਝ ਹਾਈ ਕੋਰਟ ਦਾ ਵੀ ਪ੍ਰੈਸ਼ਰ ਸੀ ਜੀ, ਕੁਝ ਸੁਪਰੀਮ ਕੋਰਟ ਦਾ ਵੀ ਪ੍ਰੈਸ਼ਰ ਸੀ, ਪਤਾ ਨਹੀਂ ਕਿੰਨਾ ਕੁ ਪ੍ਰੈਸ਼ਰ ਹੋਣਾ ਸੀਐਮ ਸਾਹਿਬ ਤੇ ਜਿਹੜਾ ਐਡਾ ਹਾਰਸ਼ ਸਟੈਪ ਚੱਕਣਾ ਪਿਆ, ਜਿਹੜਾ ਕਦੇ ਵੀ ਨਹੀਂ, ਮਤਲਬ ਕਿ ਮੈਂ ਨਹੀਂ ਆਪਣਾ ਸੋਚਦਾ ਕਿ ਸੀਐਮ ਸਾਹਿਬ ਵੀ ਕਦੇ ਐਡਾ ਹਾਰਸ਼ ਸਟੈਪ ਇੱਕਦਮ ਚੱਕ ਸਕਦੇ ਆ। ਤੇ ਹੁਣ ਇਹ ਤਾਂ ਉਹੀ ਦੱਸ ਸਕਦੇ ਆ ਜੀ ਉਹਨਾਂ ਦੀ ਕੀ ਮਜਬੂਰੀ ਸੀ ਜਿਹੜਾ ਐਡੀ ਛੇਤੀ ਇਹ ਸਟੈਪ ਚੱਕਣਾ ਪਿਆ।
ਇੱਕ ਹਾਈਬ੍ਰਿਡ ਝੋਨੇ ਦੀ ਬੜੀ ਅਹ, ਜਿਹੜੀ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ, ਪੂਸਾ ਚੁਤਾਲੀ ਜਾਂ ਆਪਣੇ ਇਲਾਕੇ ਨੂੰ ਲੈ ਕੇ।
ਹਾਂ, ਉਹ ਉਹ ਬੇਨਤੀ ਕਰਾਂਗੇ ਜੀ। ਇਹ ਐਕਚੁਅਲ ਦੇ ਵਿੱਚ ਨਾ ਜੀ ਦੋ ਤਿੰਨ ਗੱਲਾਂ ਹੋ ਗਈਆਂ। ਇੱਕ ਤਾਂ ਹਾਈਬ੍ਰਿਡ ਝੋਨਾ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਨਾ ਜੀ, ਇਹਨੂੰ ਕੋਈ ਸ਼ੈਲਰ ਵਾਲਾ ਲੈ ਕੇ ਰਾਜੀ ਨਹੀਂ ਜੀ, ਇਹਦੇ 'ਚ ਟੋਟ ਬੜੀ ਪੈਂਦੀ ਹੈ, ਉਹਦੇ ਕਰਕੇ ਸਾਰੇ ਨੱਕ ਮਾਰਦੇ ਆ ਜੀ, ਕਿਉਂਕਿ ਇਹਦੇ ਨਾਲ ਘਾਟਾ ਬੜਾ ਪੈਂਦਾ। ਉਹ ਇਸ ਕਰਕੇ ਉਹ ਪਾਲਿਸੀ ਦੇ ਤਹਿਤ ਮੈਨੂੰ ਲੱਗਦਾ ਇਹਨਾਂ ਨੇ ਬੰਦ ਕਰਤਾ ਹੋਣਾ, ਪਰ ਸਾਡਾ ਤਾਂ ਏਰੀਆ ਬੜਾ ਮਾੜਾ ਜੀ, ਇੱਥੇ ਤਾਂ ਹੁੰਦਾ ਹੀ ਉਹ ਆ।
ਹੂੰ
ਤੇ ਮੈਂ ਵੀ ਜਾ ਕੇ ਬੇਨਤੀ ਕਰੂੰਗਾ ਸੀਐਮ ਸਾਹਿਬ ਨੂੰ ਵੀ ਸਾਡੇ ਏਰੀਆ ਨੂੰ ਛੋਟ ਦੇ ਦੇਣ ਜੀ, ਕਿਉਂਕਿ ਸਾਡਾ ਹੋਰ ਹੁੰਦਾ ਹੀ ਨਹੀਂ ਜੀ ਕੋਈ, ਸਾਡਾ ਤਾਂ ਹੁੰਦਾ ਹੀ ਹਾਈਬ੍ਰਿਡ ਆ ਜੀ।
ਹੂੰ ਛੱਬੀ ਦੀ ਵੀ ਬੜੀ ਸਮੱਸਿਆ ਆਈ ਸੀ ਪਰ ਮੰਡੀਆਂ ਨੂੰ ਲੈ ਕੇ ਜੀ, ਚੱਕਦੇ ਨਹੀਂ ਸੀ ਛੱਬੀ ਝੋਨਾ ਜਿਹੜਾ।
ਆਹ ਪ੍ਰੋਬਲਮ ਤਾਂ ਦੇਖੋ ਆਉਂਦੀ ਆ ਜੀ, ਪਰ ਚਲੋ ਹੁਣ ਜੋ ਫਿਰ ਆਪਣਾ ਸਰਕਾਰ ਨੇ ਫੈਸਲਾ ਕੀਤਾ ਜੀ, ਨਾਲ ਤਾਂ ਚੱਲਣਾ ਪੈਣਾ।
ਹੂੰ
ਬੇਨਤੀ ਕਰਾਂਗੇ ਮਾਨ ਸਾਹਿਬ ਨੂੰ, ਜੇ ਪ੍ਰਵਾਨ ਹੋ ਜੇ ਤਾਂ ਉਹਨਾਂ ਦੀ ਵੀ ਕੋਈ ਨਾ ਕੋਈ ਮਜਬੂਰੀ ਹੋਣੀ ਹੈ ਜੀ ਜਿਹੜੀ ਐਡਾ ਵੱਡਾ ਸਟੈਪ ਲਿਆ।
ਜੀ ਸਭ ਤੋਂ ਪਹਿਲਾਂ ਤਾਂ ਇਹ ਸੰਧਵਾਂ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ, ਅਸੀਂ ਇੱਥੇ ਮੁਰਦਾਬਾਦ ਕਰਕੇ ਹੋ ਸਕਦਾ ਇਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਉਂਦੇ, ਕੁਝ ਦਿਖਾਉਂਦੇ, ਪਰ ਉਹਨਾਂ ਨੇ ਜਿਹੜਾ ਪਹਿਲਾਂ ਮਜ਼ਦੂਰ ਤੇ ਦੂਜਾ ਪੱਤਾ ਖੇਡਿਆ ਨਾਗਾ ਜਾਤੀਵਾਦ ਦਾ, ਹੁਣ ਉਹ ਪੱਤਾ ਖੇਡ ਰਹੇ ਆ ਵੀ ਸਕੂਲਾਂ ਦਾ ਉਦਘਾਟਨ ਰੋਕ ਰਹੇ ਆ। ਅਸੀਂ ਉਦਘਾਟਨ ਨਹੀਂ ਰੋਕਿਆ ਜੀ, ਡਿੰਪੀ ਸਾਹਿਬ ਰੋਕ ਕੇ ਗਏ ਇੱਥੇ, ਅਸੀਂ ਉਹਨਾਂ ਕੋਲੇ ਗਏ ਨਹੀਂ, ਕਿਉਂਕਿ ਸਕੂਲ ਦੇ ਵਿੱਚ ਵੈਸੇ ਤਾਂ ਕੋਈ ਇੱਟ ਲੱਗੀ ਨਹੀਂ, ਪੁਰਾਣਾ ਹੀ ਕੰਮ ਜੇ ਲਾਉਣ ਵੀ ਆਏ ਅਸੀਂ ਕਿਉਂ ਵਿਘਨ ਪਾਈਏ। ਦੂਜੀ ਗੱਲ, ਜਿਹੜੇ ਸਵਾਲ ਦਾ ਜਵਾਬ ਉਹਨਾਂ ਨੂੰ ਮੈਂ ਕਿਹਾ ਜੀ ਤੁਸੀਂ ਜਦੋਂ ਐਮਐਲਏ ਬਣੇ ਹੋ ਤੇ ਵਿਧਾਨ ਸਭਾ ਗਏ ਹੋ ਤੇ ਪੱਤਰਕਾਰਾਂ ਨੇ ਮੰਨ ਲਓ ਤੁਹਾਡੇ ਤੋਂ ਸਵਾਲ ਕਰਿਆ ਵੀ ਵਿਕਾਸ ਰੁਕ ਗਿਆ ਸੀ, ਉਸ ਤੋਂ ਬਾਅਦ ਸਾਨੂੰ ਜਿਹੜਾ ਵਿਕਾਸ ਹੋਇਆ ਕੋਈ ਇੱਕ ਕੰਮ ਦੱਸ ਦਿਓ, ਜਿਹੜਾ ਵੀ ਵਿਕਾਸ ਹੋਇਆ ਧਰਨਾ ਚੱਕਣ ਤੋਂ ਬਾਅਦ ਅਸੀਂ ਇਹਨਾਂ ਦੇ ਦੇਣਦਾਰ ਹਾਂ, ਅਸੀਂ ਵੀ ਇਹਨਾਂ ਦੀ ਸ਼ਾਬਾਸ਼ ਕਰਾਂਗੇ, ਭਾਈ ਧਰਨੇ ਨਾਲ ਆਹ ਰੁਕਿਆ ਪਿਆ ਸੀ ਤੇ ਇਹਨਾਂ ਨੇ ਆਹ ਵਿਕਾਸ ਉਸ ਤੋਂ ਬਾਅਦ ਕਰਤਾ।
ਅੱਜ ਸਵਾਲਾਂ ਦੇ ਜਿਹੜੇ ਤੁਹਾਨੂੰ ਜਵਾਬ ਦਿੱਤੇ ਡਿੰਪੀ ਢਿੱਲੋਂ ਨੇ, ਸ- ਸਪਸ਼ਟ ਦਿੱਤੇ, ਸੰਤੁਸ਼ਟ ਹੋ?
ਸੰਤੁਸ਼ਟ ਤਾਂ ਦੇਖੋ ਜੀ, ਉਹ ਕਹਿੰਦੇ ਗੱਲ ਕਰਾਂ ਮੈਂ, ਮੈਂ ਤਾਂ ਜਿਹੜਾ ਗੱਲ ਕਰਨ ਵਾਲਾ ਉਹ ਕਹਿੰਦੇ ਵੀ ਤੁਹਾਡਾ ਸਕੂਲ ਪਲੱਸ ਟੂ ਦਾ ਹੋ ਨਹੀਂ ਸਕਦਾ।
ਹੂੰ ਹੂੰ
ਠੀਕ ਹੈ, ਜੇ ਧੱਕੇ ਨਾਲ ਧਰਨਾ ਚੁਕਾਇਆ ਜਾ ਸਕਦਾ ਤੇ ਪਲੱਸ ਟੂ ਦਾ ਸਕੂਲ ਕਿਉਂ ਨਹੀਂ ਹੋ ਸਕਦਾ?
ਹੂੰ
ਤਿੰਨ ਪਿੰਡਾਂ ਨੂੰ ਫਾਇਦਾ ਜੀ। ਅੰਕੜਾ ਜੇ ਕੋਈ ਚੀਜ਼ ਨਵੀਂ ਖੋਲਾਂਗੇ ਤਾਂ ਦੁਕਾਨ ਖੋਲਾਂਗੇ ਫੇਰ ਹੀ ਗਾਹਕ ਆਊ।
ਹੂੰ
ਸਕੂਲ ਕਹਿੰਦੇ ਪਲੱਸ ਟੂ ਦਾ ਬਣ ਨਹੀਂ ਸਕਦਾ ਤੇ ਫਿਰ ਕੰਧਾਂ ਤੇ ਲੈਟਰਿੰਗ ਬਾਥਰੂਮਾਂ ਨੇ ਕਿਸੇ ਨੇ ਕੀ ਕਰਾਉਣਾ ਜੀ?
ਤੇ ਇੱਕ ਹਾਈਬ੍ਰਿਡ ਝੋਨੇ ਦਾ ਕਹਿੰਦੇ ਵੀ ਕਰਾਂਗੇ ਮੰਗ, ਕਹਿੰਦੇ ਸਰਕਾਰ ਤੋਂ।
ਦੇਖੋ ਜੀ, ਹਾਈਬ੍ਰਿਡ ਤੇ ਪੂਸਾ ਚੁਤਾਲੀ, ਜਿਹੜਾ ਸੇਮ ਦਾ ਏਰੀਆ ਜਿੱਥੇ ਪੂਸੇ ਤੋਂ ਬਿਨਾਂ ਹੋਰ ਕੁਝ ਹੁੰਦਾ ਨਹੀਂ, ਉਹਦਾ ਤੇ ਹਾਈਬ੍ਰਿਡ ਮੈਂ ਕਿਹਾ ਵੀ ਉਹ ਜਿਹੜਾ ਦੋ ਕਿੱਲੇ ਵਾਲਾ ਕਿਸਾਨ ਹੈ ਉਹਦਾ ਦੱਸੋ ਕੀ ਕੀ ਅਲਟੀਮੇਟਮ ਦਿੱਤਾ ਤੁਸੀਂ ਵੀ ਉਹ ਬੀਜ ਲੇ।
ਹੂੰ ਹੂੰ।
ਇਹ ਤਾਂ ਹੀ ਕਹਿੰਦੇ ਮਾਨ ਸਰਕਾਰ, ਮਾਨ ਸਾਹਿਬ ਨਾਲ ਗੱਲ ਕਰਾਂਗੇ।
ਹੂੰ।
ਮਾਨ ਸਾਹਿਬ ਨਾਲ ਕੀ ਗੱਲ ਕਰਨਗੇ? ਮਾਨ ਸਾਹਿਬ ਨੇ ਤਾਂ ਜਦੋਂ ਚੁਕਵਾਇਆ ਹੀ ਹੈਗਾ, ਇਹ ਕੇਜਰੀਵਾਲ ਨੂੰ ਬਚਾਉਣ ਵਾਸਤੇ ਕੀਤਾ ਹੀ ਸਾਰਾ ਕੁਝ।
ਹੂੰ।
ਕੋਈ ਤੁਹਾਡੇ ਸਵਾਲਾਂ ਤੋਂ ਤੁਸੀਂ ਸੰਤੁਸ਼ਟ ਨਹੀਂ, ਅੱਗੇ ਤੋਂ ਵੀ ਇਸ ਤਰ੍ਹਾਂ ਦਾ ਪ੍ਰੋਟੈਸਟ ਤੁਹਾਡਾ ਰਹੂਗਾ ਜਾਰੀ ਕਿ ਬਸ ਅੱਜ ਹੀ ਕਰਨਾ ਸੀਗਾ?
ਅਸੀਂ ਜਾਰੀ ਰੱਖਾਂਗੇ ਜੀ ਪ੍ਰੋਟੈਸਟ ਜਾਰੀ ਹੈ, ਜਿੰਨਾ ਚਿਰ ਇਹ ਸਾਡੇ ਪਿੰਡਾਂ ਵਿੱਚ ਆਉਂਦੇ ਰਹਿਣਗੇ ਇਹਨਾਂ ਦੀ ਅਸੀਂ ਵਿਰੋਧਤਾ ਕਰਦੇ ਹੀ ਰਵਾਂਗੇ। ਸਾਡੇ ਦਿਲਾਂ ਦੇ ਵਿੱਚੋਂ ਨਹੀਂ ਭੁੱਲ ਸਕਦੀ, ਸਾਡੇ ਉੱਥੇ ਘਰ ਬਣਾਏ ਸੀਗੇ, ਘਰ ਬਣਾਉਣਾ ਹੀ ਇੱਕ ਬਹੁਤ ਔਖਾ ਹੋ ਜਾਂਦਾ ਜੀ।
ਹੂੰ।
ਇਹਨਾਂ ਨੇ ਘਰ ਸਾਡੇ ਉੱਥੇ ਜਿਹੜੇ ਨਜਾਇਜ਼ ਜੇਸੀਬੀ ਲਾ ਕੇ, ਖੱਟਾ ਪੰਜਾ ਕਹਿ ਦਿੰਦੇ ਜਿਹਨੂੰ ਹੀ, ਖੱਟੇ ਪੰਜੇ ਨਾਲ ਇਹਨਾਂ ਨੇ ਢਾਏ। ਇੱਕ ਕਿਸਾਨਾਂ ਦੇ ਢਾਹ ਤੇ ਤੇ ਵੱਡੇ ਜਿਹੜੇ ਕਹਿੰਦੇ ਦੂਜਾ ਨਸ਼ਾ ਖੋਰੀ ਹੈਗੇ, ਨਸ਼ੇਖੋਰਾਂ ਦੇ ਆਪਾਂ ਘਰ ਢਾਉਣੇ ਹੈਗੇ ਆ। ਇੱਕ ਹੁਣ ਜਿਹੜੀ ਇਹਨਾਂ ਨੇ ਕਾਂਸਟੇਬਲ ਪੜ੍ਹੀ ਹੈਗੀ ਆ, ਉਹਦੇ ਉੱਤੇ ਪੀਲਾ ਪੰਜਾ ਕਿਉਂ ਨਹੀਂ ਚੱਲ ਰਿਹਾ ਜੀ? ਇਹ ਸਵਾਲ ਜਵਾਬ ਹੈਗਾ ਮਾਨ ਸਰਕਾਰ ਨੂੰ ਵੀ ਉਹਨੂੰ ਕਿਉਂ ਨਹੀਂ ਦੂਜਾ ਉਹਦੇ ਉੱਤੇ ਪੀਲਾ ਪੰਜਾ ਨਹੀਂ ਚੱਲ ਰਿਹਾ। ਇੱਕ ਗਰੀਬ ਜੇ ਕੋਈ ਨਸ਼ਾ ਤਸਕਰ ਹੈਗਾ ਤਾਂ ਉਹਨੂੰ ਉਹਦੇ ਘਰ ਢਾਈ ਜਾਂਦੇ ਹੈਗੇ ਆ।
ਹੂੰ।